ਲੈਣ ਦੇ ਨਾਰੇ ਬਾਜੀ ਕਰ ਰਹੇ ਜੀ ਕੀ ਮਾਮਲਾ ਕੀ ਹੈ ਜੀ ਅੱਜ ਅਸੀਂ ਲਗ ਲਾ ਕੇ ਪਿੰਡਾਂ ਤੋਂ ਘਰਿਆਲੇ ਨਗਰ ਦੇ ਜਿੰਨਾ ਵੀ ਇਲਾਕੇ ਦੇ ਪਿੰਡ ਨੇ ਜਿੱਦਾ ਦੁੱਬਲੀ ਆ ਤਲਵੰਡੀਆਂ ਥਲੇ ਕਾਲੇ ਗਿਆ ਇਧਰ ਝੰਡ ਮਾਣੇ ਗਿਆ ਜੋ ਵੀ ਪਹਾੜ ਤੱਕ ਜਿੰਨੇ ਪਿੰਡ ਆ ਜਿਨ੍ਹਾਂ ਨੂੰ ਘਰਿਆਲਾ ਜਿਹੜਾ ਸ਼ਹਿਰ ਵਰਗਾ ਸਾਡਾ ਮਾਰਕੀਟ ਇੱਥੇ ਦਾਣਾ ਮੰਡੀ ਆ ਇੱਥੇ ਬਿਜਲੀ ਕਰਾ ਸਾਨੂੰ ਆਮ ਲੋਕਾਂ ਨੂੰ ਇੱਥੇ ਆਉਣਾ ਜਾਣਾ ਪੈਂਦਾ ਘਰਿਆਲੇ ਨਾ ਤੇ ਅੱਜ ਅੱਜ ਦਾ ਸੁਲਦਾ ਸੈਂਟਰ ਆ ਸੁਸਾਇਟੀ ਆ ਇਸ ਕਰਕੇ ਸਕੂਲ ਆ ਸਾਰੀਆਂ ਚੀਜ਼ਾਂ ਦੀ ਸਾਨੂੰ ਇੱਧਰ ਸਹੂਲਤ ਆ ਅਸੀਂ ਲੋਕ ਜਾਦੇ ਪਿੰਡਾਂ ਦੇ ਜਿਹੜੇ ਆ ਇਸ ਸ਼ਹਿਰ ਨਾਲ ਇੱਕ ਰਿਆਲੇ ਨਾਲ ਟੱਚ ਆ ਇੱਥੇ ਸਰਕਾਰ ਜਿਹੜਾ ਅੰਡਰ ਬ੍ਰਿਜ ਬਣਾ ਰਹੀ ਆ ਉਹਦੀ ਸਾਨੂੰ ਮੁਸ਼ਕਲ ਆਊਗੀ ਕਿਉਂਕਿ ਬੜੀਆਂ ਮੁਸ਼ਕਲਾਂ ਆਉਂਦੀਆਂ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਓਵਰ ਬ੍ਰਿਜ ਬਣ ਜੇ ਕਿਉਂਕਿ ਓਵਰ ਬ੍ਰਿਜ ਦੇ ਉੱਥੋਂ ਦੀ ਜਿਹੜੀ ਚੀਜ਼ ਲੰਘਣੀ ਆ ਲੰਗੀ ਜਾਵੇ ਪਰ ਅਸੀਂ ਇਹ ਪਿੰਡਾਂ ਵਾਲੇ ਥੱਲਿਓਂ ਦੀ ਰੇਲਵੇ ਲੈਣ ਦੇ ਪੁਲ ਨਹੀਂ ਬਣਦੇਾਂਗੇ ਕਿਉਂਕਿ ਸਾਨੂੰ ਇਹ ਵੱਡੀਆਂ ਮੁਸ਼ਕਲਾਂ ਆਉਣੀਆਂ ਅਸੀਂ ਉਹਨਾਂ ਮੁਸ਼ਕਲਾਂ ਨੂੰ ਪਹਿਲਾਂ ਦੇਖਦੇ ਹੋਏ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਇੱਥੇ ਓਵਰਬ੍ਰਿਜ ਬਣਾਇਆ ਜਾਵੇ ਥੱਲੇ ਉਹਦੀ ਬ੍ਰਿਜ ਨਾ ਬਣੇ ਆਪਦੀ ਮਨਜ਼ੂਰੀ ਜਿਹੜੀ ਆ ਇਹਨੂੰ ਕੈਨਸਲ ਕਰਾ ਕੇ ਓਵਰਬ੍ਰਿਜ ਦੀ ਮਨਜ਼ੂਰੀ ਲੈ ਕੇ ਇਹ ਬ੍ਰਿਜ ਬਣਾਇਆ ਜਾਵੇ ਮਸਲਾ ਕੀ ਹੈ ਜੀ ਮਸਲਾ ਇਹ ਇੱਥੇ ਨਾ ਰਿਅਲ ਦਾ ਬਹੁਤ ਵੱਡਾ ਬਣ ਰਿਹਾ ਏ ਜਿੰਨਾ ਨਾ ਏ ਢੋਟ ਢੋਈ ਦਾ ਸਾਧਨ ਤੇ ਬੈੱਡ ਬਣ ਰਹੇ ਆ ਉਹਦੇ ਵਿੱਚ ਸਾਡੇ ਜਿਹੜੇ ਦੋ ਪੁਲ ਨੇ ਇੱਕ ਸੀ 62 ਔਰ ਸੀ 80 ਇਹ ਸਾਡੇ ਦੋਵੇਂ ਫਾਰਕ ਬੰਦ ਹੋ ਰਹੇ ਆ ਸਾਨੂੰ ਤਾਂ ਇਹ ਰਿਕਾਰਡ ਕਰਦੇ ਸਰਕਾਰ ਦੇ ਅੱਗੇ ਜਿਹੜਾ ਸਾਡਾ ਫਾਰਕ ਸੀ 62 ਜਾਂ ਸੀ 3 ਇਹ ਜਿਉਂਦਾ ਤਿਉਂ ਰਵੇ ਜੇ ਇਹਨਾਂ ਨੇ ਲੇਬਰ ਦਾ ਕੰਮ ਕਰਨਾ ਟਰੱਕਾਂ ਦੀ ਢੋਆ ਢਵਾਈ ਦਾ ਕੰਮ ਕਰਨਾ ਤੇ ਉਹ ਜਿਹੜੇ ਜਿੰਨਾਂ ਵੀ ਕਾਰੋਬਾਰ ਉਹ ਆਪ ਦਾ ਸਰਕਾਰ ਦੇ ਵਿਟ ਵਿੱਚ ਬੈੱਡ ਜਿੱਥੇ ਬੈੱਡ ਬਣਾਉਨੇ ਉਹ ਉਹਦੇ ਤੌਰ ਤੇ ਆਪਣੇ ਆਪ ਕਰੇ ਜੇ ਸਾਨੂੰ ਦੁੱਖ ਇਹ ਹੈਗਾ ਉਹਦਾ ਜੇ ਇਹ ਸਾਰਾ ਕੁਝ ਬਣ ਗਿਆ ਤੇ ਸਾਡਾ ਜਿਹੜਾ ਪਿੰਡਾਂ ਦਾ ਇਹ ਪਠਿਆਂ ਦਾ ਕਾਰੋਬਾਰ ਬੱਚਿਆਂ ਦਾ ਕਾਰ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨਿਸ਼ਾਨਾ ਹੋਊਗਾ ਕਿਉਂਕਿ ਫਿਰ ਸਾਡੀਆਂ ਬਸਾਂ 'ਚ ਇੱਕ ਟਰੱਕ ਵੀ ਰਾਹ ਖਲੋ ਗਿਆ ਕਿਤੇ ਜਦੋਂ ਇਹ ਫਾਰਕਾਂ ਦੇ ਪਿਛਲੇ ਵਾਲੇ ਛੜਕਾਂ ਬਣਨੀਆਂ ਤੇ ਸਾਡੇ ਬੱਚਿਆਂ ਦਾ ਜਿਹੜਾ ਬੜਾ ਨਿਸ਼ਾਨਾ ਹੋ ਬਚਾਰੇ ਭੁੱਖੇ ਤੇ ਗੱਡੀਆਂ 'ਚ ਬੈਠੇ ਰਿਆ ਕਰਨਗੇ ਇਸ ਗੱਲ ਨੂੰ ਅਸੀਂ ਆਨੇ ਵੀ ਸਾਡਾ ਫਰਕ ਜਿਉਂ ਦਾ ਤਿਉਂ ਰਵੇ ਤੇ ਜੇ ਬਣਾਉਣਾ ਇਹਨਾਂ ਨੇ ਆਪ ਦਾ ਵਿੱਚ ਵਿੱਚ ਬੈੱਡ ਜੋ ਵਿੱਚ ਮਰਜੀ ਬਣਾਈ ਜਾਂ ਸਰਕਾਰ ਨਹੀਂ ਚਾਹੀਦੀ ਇਹ ਜਿਹੜਾ ਕ੍ਰਿਆਲੇ ਦੇ ਵਿੱਚ ਸੀ 62 ਟੂ ਫਾਰਟ ਕਾ ਇਹਦੇ ਥੱਲੋਂ ਦੀ ਜਿਹੜਾ ਇੱਕ ਬ੍ਰਿਜ ਬਣਾ ਰਹੇ ਆ ਪਰ ਇਹ ਜਿਹੜਾ ਰਸਤਾ ਮਾਲਵੇ ਤੇ ਮਾਝੇ ਨੂੰ ਆਪਸੋ ਜੋੜਦਾ ਵਾ ਪੌਵਾਲ ਦੀ ਜਿਹੜਾ ਪਿੰਡ ਉੱਥੇ ਪੁਲ ਬਣਿਆ ਹੋਇਆ ਵੱਡਾ ਦਰਿਆ ਦੇ ਉੱਪਰ ਇਹ ਸਾ ਰਸਤੇ ਦੇ ਉੱਤੇ ਬਹੁਤ ਵੱਡੀ ਆਉ ਜਾਈ ਆ ਬਹੁਤ ਵੱਡੀਆਂ ਗੱਡੀਆਂ ਲੰਘਦੀਆਂ ਟਵਾ ਟਵਾਈ ਹੁੰਦੀ ਆ ਹਰ ਇੱਕ ਮਸ਼ੀਨਾ ਵੱਡੀਆਂ ਕੰਪਨੀਆਂ ਲੰਘਦੀਆਂ ਇਸ ਕਰਕੇ ਜੇ ਇੱਥੇ ਥੱਲੋਂ ਦੀ ਪੁਲ ਬਣਦਾ ਹੈ ਬ੍ਰਿਜ ਬਣਦਾ ਹੈ ਤੇ ਆਮ ਜਨਤਾ ਨੂੰ ਸਾਰੇ ਇਲਾਕੇ ਨੂੰ ਮਾਝੇ ਦੇ ਮਾਲਵੇ ਦੇ ਇਲਾਕੇ ਨੂੰ ਜਿਹੜੀ ਬਹੁਤ ਵੱਡੀ ਦਿੱਕਤ ਆਊਗੀ ਇਸ ਕਰਕੇ ਅਸੀਂ ਸੈਟਰ ਸਰਕਾਰ ਤੋਂ ਰੇਲਵੇ ਦੇ ਮੰਤਰੀ ਤੋਂ ਰੇਲਵੇ ਦੇ ਮੰਤਰਾਲੇ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆਂ ਕਿ ਇਹ ਜਿਹੜਾ ਪੁਲ ਹੈ ਇਹ ਤੇ ਉਹ ਜਿਹੜਾ ਜਾਂ ਉੱਚਾ ਪੁਲ ਜਿਹੜਾ ਓਵਰਬ੍ਰਿਜ ਉਹ ਬਣਾਇਆ ਜਾਵੇ ਜਿਹੜਾ ਥੱਲਿਓਂ ਦੀ ਹੈ ਉਸ ਦੇ ਨਾਲ ਜਿਹੜਾ ਸਾਰਾ ਇਲਾਕਾ ਮਾਲਵਾ ਦੇ ਮਾਝਾ ਆਸ ਵਿੱਚ ਜੁੜਦਾ ਹੈ ਟੁਹਾਟ-ਟੁਹਾਈ ਹੁੰਦੀ ਹੈ ਉਸ ਦੇ ਵਿੱਚ ਸਾਨੂੰ ਬੜੀ ਵੱਡੀ ਪਰੇਸ਼ਾਨੀ ਆਊਗੀ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਥੱਲਿਓਂ ਦੀ ਪੁਲ ਅਸੀਂ ਨਹੀਂ ਬਣਵਾਵਾਂਗੇ ਤੇ ਜੇ ਪੁਲ ਬਣਾ ਉਦੋਂ ਪੁਤ ਮਨਜ਼ੂਰੀ ਲੈ ਕੇ ਸਾਨੂੰ ਉੱਪਰ ਦਾ ਬ੍ਰਿਜ ਬਣਾ ਕੇ ਦਿੱਤਾ ਜਾਵੇ ਫਿਰ ਸਾਡੇ ਮੁਸ਼ਕਲ ਹੱਲ ਹੋ ਗਏ